ਡੇਰਾਬੱਸੀ ਬਲਾਕ ਦੇ ਪਿੰਡ ਹਿਮਾਯੂਪੁਰ ਵਿੱਚ ਕੱਟੇ ਗਏ 300 ਸਫੈਦੇ ਦੇ ਦਰਖਤਾਂ ਦਾ ਮਾਮਲਾ ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ ਹੈ। ਦੱਸਣਯੋਗ ਹੈ ਕਿ ਇਸ ਚੋਰੀ ਦੇ ਕੇਸ ਵਿੱਚ ਅਣਪਛਾਤੇ ਵਿਅਕਤੀਆਂ ਤੇ ਕੇਸ ਵੀ ਦਰਜ ਹੋਇਆ, ਪਰ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਇੱਕ ਰਾਤ ਵਿੱਚ 300 ਸਫੈਦੇ ਦੇ ਦਰਖਤ ਕੱਟੇ ਜਾਣਾ ਮੰਨਣ ਵਾਲੀ ਗੱਲ ਨਹੀਂ ਹੈ ਤੇ ਪਿੰਡ ਦੇ ਸਰਪੰਚ ਸਰਦਾਰ ਦਲਬੀਰ ਸਿੰਘ ਅਤੇ ਬਾਕੀ ਪੰਚਾਇਤ ਦਾ ਕਹਿਣਾ ਹੈ ਕਿ ਨਵੀਂ ਬਣੀ ਪੰਚਾਇਤ ਦੇ ਮੌਕੇ ਇਹ ਨਹੀਂ ਹੋਇਆ। ਅਸੀਂ ਖੁਦ ਚਾਹੁੰਦੇ ਹਾਂ ਕਿ ਇਸ ਸਾਰੇ ਮਾਮਲੇ ਦੀ ਜਾਂਚ ਪੜਤਾਲ ਹੋਵੇ ਤੇ ਦੋਸ਼ੀਆਂ ਦੇ ਉੱਪਰ ਬਣਦੀ ਕਾਰਵਾਈ ਹੋਵੇ। ਇਸ ਮਾਮਲੇ ਬਾਰੇ ਸੀਐਲਪੀ ਦੇ ਚੇਅਰਮੈਨ ਅਵਤਾਰ ਸਿੰਘ ਨਗਲਾ ਨੇ ਸਾਡੇ ਚੈਨਲ ਦੀ ਟੀਮ ਨਾਲ ਗੱਲਬਾਤ ਕਰਦਿਆਂ ਕਈ ਅਹਿਮ ਖੁਲਾਸੇ ਕੀਤੇ ਤੇ ਕਈ ਤੱਥ ਵੀ ਪੇਸ਼ ਕੀਤੇ ਜੋ ਇਸ ਚੋਰੀ ਨੂੰ ਗਿਣੀ ਮਿਥੀ ਸਾਜ਼ਿਸ਼ ਸਾਬਤ ਕਰਦੇ ਹਨ। ਸਾਡੇ ਚੈਨਲ ਦੇ ਐਡੀਟਰ ਨਾਲ ਸਰਦਾਰ ਨਗਲਾ ਦੀ ਜੋ ਗੱਲਬਾਤ ਹੋਈ, ਤੁਹਾਡੇ ਰੂਬਰੂ ਕਰਦੇ ਹਾਂ।
ਅੱਜ ਤੁਹਾਡੇ ਸਾਹਮਣੇ ਪਿੰਡ ਹਿਮਾਯੂਪੁਰ, ਬਲਾਕ ਡੇਰਾਬੱਸੀ ਦੀ ਸ਼ਾਮਲਾਟ ਜ਼ਮੀਨ ਵਿੱਚੋਂ ਕੱਟੇ ਗਏ 300 ਸਫੈਦੇ ਦੇ ਮਾਮਲੇ ਬਾਰੇ ਗੱਲ ਕਰਦੇ ਹਾਂ ਸਰਦਾਰ ਅਵਤਾਰ ਸਿੰਘ ਨਗਲਾ ਜੀ ਨਾਲ। ਨਗਲਾ ਸਾਹਿਬ ਜੀ, ਕੀ ਮਾਮਲਾ ਜੀ?
ਸਭ ਤੋਂ ਪਹਿਲਾਂ ਮੈਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਸਰੋਤੇ ਸੁਣਨ ਵਾਲੇ ਆ, ਉਹਨਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਿਮਾਯੂਪੁਰ ਦਰਖਤ ਕਟਾਈ ਮਾਮਲੇ ਦੇ ਬਾਰੇ ਅਖਬਾਰਾਂ 'ਚ ਛਪੀਆਂ ਖਬਰਾਂ ਤੋਂ ਬਾਅਦ ਪਿੰਡ ਦੀ ਪੰਚਾਇਤ ਵੱਲੋਂ ਰੈਜੂਲੇਸ਼ਨ ਪਾਇਆ ਗਿਆ ਮਿਤੀ 21/12/24 ਨੂੰ, ਮਤਾ ਨੰਬਰ 1 ਰਾਹੀਂ ਬੀਡੀਪੀਓ ਡੇਰਾਬੱਸੀ ਨੂੰ ਲਿਖਿਆ ਗਿਆ ਕਿ ਰਾਤ ਸਮੇਂ ਸਫੈਦੇ ਦੇ ਦਰਖਤ ਕੱਟ ਲਏ ਗਏ ਆ 300 ਪੇਡੇ ਦੇ ਕਰੀਬ, ਜਿਨ੍ਹਾਂ ਦੇ ਮੁੱਢ ਖੜੇ ਹਨ। ਉਹ ਮੁੱਢਾਂ ਦਾ ਵੀ ਖਦਸ਼ਾ ਹੈ ਵੀ ਉਹ ਵੀ ਕਿਤੇ ਪੱਟ ਨਾ ਲੈ ਜਾਣ। ਬੀਡੀਪੀਓ ਡੇਰਾਬੱਸੀ ਦੇ ਪੱਤਰ ਨੰਬਰ 4369241224 ਨੂੰ ਥਾਣਾ ਮੁਖੀ ਹੰਡੇਸਰਾ ਨੂੰ ਲਿਖਿਆ ਜਾਂਦਾ ਹੈ ਵੀ ਇਹਨਾਂ ਦੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਨ ਬਾਰੇ। ਜਿਸ ਤੋਂ ਬਾਅਦ ਫਿਰ ਬੀਡੀਪੀਓ ਡੇਰਾਬੱਸੀ ਵੱਲੋਂ ਜਿਹੜੀ ਜ਼ਿਲ੍ਹਾ ਆਪਣਾ ਉਪ ਮੁੱਖ ਕਾਰਜਕਾਰੀ ਅਫਸਰ ਜ਼ਿਲ੍ਹਾ ਪ੍ਰੀਸ਼ਦ ਐਸਏਐਸ ਨਗਰ ਜੀ ਦੇ ਦਫ਼ਤਰ ਦੇ ਪੱਤਰ ਨੰਬਰ 266 ਮਿਤੀ 14 ਜਨਵਰੀ 2025 ਦੇ ਸਬੰਧ ਵਿੱਚ ਬੀਡੀਪੀਓ ਡੇਰਾਬੱਸੀ ਤੋਂ ਪੁੱਛਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਬੀਡੀਪੀਓ ਡੇਰਾਬੱਸੀ ਵੱਲੋਂ ਡੀਡੀਪੀਓ ਮੋਹਾਲੀ ਨੂੰ ਰਿਪੋਰਟ ਭੇਜੀ ਜਾਂਦੀ ਹੈ, ਜਿਸ ਦੇ ਵਿੱਚ ਡੀਡੀਪੀਓ ਸਾਹਿਬ ਕੋਲ ਜਦੋਂ ਜਾ ਕੇ ਅੱਜ ਅਸੀਂ ਪਤਾ ਕੀਤਾ ਹੈ ਵੀ ਇਹ ਦਰਖਤਾਂ ਸੰਬੰਧੀ ਅਸੀਂ ਆਰਟੀਆਈ ਦੀ ਰਿਪੋਰਟ ਮੰਗੀ ਸੀ, ਜੋ ਸਾਨੂੰ 2 ਅਪ੍ਰੈਲ 25 ਨੂੰ ਮਿਲੀ ਸੀ।
ਜਿਸ ਦੇ ਵਿੱਚ 9/4/25 ਨੂੰ ਅਸੀਂ ਜਿਹੜਾ ਇੱਕ ਰਿਟਨ ਦੇ ਵਿੱਚ ਆਪਣੀ ਸੰਸਥਾ ਦੇ ਲੈਟਰ ਪੈਡ ਦੇ ਉੱਤੇ ਉਪ ਮੰਡਲ magistrate cum chairman forest committee Derabassi ਜੀ ਨੂੰ ਰਿਟਨ ਦੇ ਵਿੱਚ ਸ਼ਿਕਾਇਤ ਕੀਤੀ। ਇਸ ਦਾ ਉਤਾਰਾ ਵਿੱਤ ਕਮਿਸ਼ਨਰ ਪੰਜਾਬ ਸਰਕਾਰ, ਵਣ ਅਤੇ ਜੰਗਲੀ ਜੀਵ ਵਿਭਾਗ cum chairman state level forest committee Punjab Chandigarh, ਪ੍ਰਧਾਨ ਮੁੱਖ ਵਣਪਾਲ ਪੰਜਾਬ ਕਮ ਮੈਂਬਰ ਸਕੱਤਰ state level forest committee Punjab SAS Nagar, ਵਣ ਰੇਂਜ ਅਫਸਰ ਡੇਰਾਬੱਸੀ ਕਮ ਮੈਂਬਰ ਸਕੱਤਰ ਉਪ ਮੰਡਲ ਪੱਧਰੀ ਫੋਰੈਸਟ ਕਮੇਟੀ ਡੇਰਾਬੱਸੀ ਨੂੰ ਇਹ ਰਿਟਨ ਦੇ ਵਿੱਚ ਸ਼ਿਕਾਇਤ ਦਿੱਤੀ, ਜਿਸ ਦੇ ਵਿੱਚ ਡੇਰਾਬੱਸੀ ਐਸਡੀਐਮ ਦਫ਼ਤਰ ਵੱਲੋਂ ਡੀਡੀਪੀਓ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਵੱਲੋਂ ਰਿਪੋਰਟ ਮੰਗ ਲਈ ਹੈ। ਤੇ ਅਸੀਂ ਜਦੋਂ ਆ ਕੇ ਇੱਥੇ ਪਤਾ ਕੀਤਾ ਵੀ ਜੋ ਅਸੀਂ ਸ਼ਿਕਾਇਤ ਕੀਤੀ ਹੈ, ਇਹ ਤਾਂ ਸਿਰਫ ਜੋ ਸਰਪੰਚ ਪੰਚਾਂ ਵੱਲੋਂ ਆਪਣੇ ਆਪ ਨੂੰ ਬਚਾਉਣ ਦੀ ਖਾਤਰ, ਬੀਡੀਪੀਓ ਡੇਰਾਬੱਸੀ ਨੇ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਇੱਕ ਪਿੰਡ ਦੇ ਹੀ ਜਿਹੜਾ ਹੈਗਾ ਜਸਵਿੰਦਰ ਸਿੰਘ ਪੁੱਤਰ ਨਸੀਬ ਸਿੰਘ ਨੂੰ ਹੀ ਜਿਹੜਾ ਦੋਸ਼ੀ ਠਹਿਰਾਇਆ ਗਿਆ ਵੀ ਉਸ ਵੱਲੋਂ ਡੀਡੀਪੀਓ ਬੀਡੀਪੀਓ ਦੇ ਦਫ਼ਤਰ ਜਾ ਕੇ ਬਿਆਨ ਵੀ ਦਿੱਤਾ ਗਿਆ ਵੀ ਇਹ ਦਰਖਤ ਮੇਰੇ ਵੱਲੋਂ ਕੱਟੇ ਗਏ ਹਨ। ਦੇਖੋ, ਇੱਕ ਰਾਤ ਦੇ ਵਿੱਚ 300 ਸਫੈਦਾ ਕੱਟ ਕੇ ਚੋਰੀ ਲੈ ਜਾਣਾ ਤੇ ਇਹ ਗੱਲ ਹਜਮ ਨਹੀਂ ਹੁੰਦੀ, ਕਿਉਂਕਿ ਪਿੰਡ ਦੇ ਵਿੱਚ ਘੱਟੋ ਘੱਟ 5-700 ਤੋਂ ਵੱਧ ਬੰਦਾ ਰਹਿੰਦਾ ਹੈ, ਕੰਮ ਤੇ ਆਂਦਾ ਜਾਂਦਾ ਹੈ। ਜਦੋਂ ਕਿ ਪੰਚਾਇਤ ਨੇ ਇਹ ਗੱਲ ਲਿਖੀ ਹੈ ਵੀ ਰਾਤ ਸਮੇਂ ਕੱਟੇ ਗਏ ਆ, ਪਰ ਜਿਹੜੀ ਵੀਡੀਓਗ੍ਰਾਫੀ ਔਰ ਫੋਟੋਗ੍ਰਾਫੀ ਹੋਈ ਵੀ ਹੈ, ਉਹ ਦਿਨ ਦੇ ਵਿੱਚ ਸਫੈਦੇ ਕੱਟਦਿਆਂ ਦੀ ਵੀਡੀਓ ਬਣੀ ਹੋਈ ਹੈ ਔਰ ਉਹਨਾਂ ਦਾ ਸਮਾਨ ਟਰੈਕਟਰ ਟਰਾਲੀ ਜੋ ਲੋਡ ਕਰਨ ਵਾਸਤੇ ਲੇਬਰ ਉੱਥੇ ਸਫੈਦੇ ਕੱਟ ਰਹੀ ਹੈ। ਇੰਨਾ ਸਬੂਤ ਹੋਣ ਦੇ ਬਾਵਜੂਦ ਵੀ ਨਾ ਤਾਂ ਹੰਡੇਸਰਾ ਐਸਐਚਓ ਨੇ ਸਹੀ ਕਾਰਵਾਈ ਕੀਤੀ, ਨਾ ਬੀਡੀਪੀਓ ਡੇਰਾਬੱਸੀ ਨੇ ਸਹੀ ਕੀਤੀ, ਕਿਉਂਕਿ ਇਹਦੇ ਵਿੱਚ ਸਰਪੰਚ ਪੰਚ ਸਾਰੇ ਦੋਸ਼ੀ ਹੈ। ਤੇ ਮੈਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦਾ, ਮਾਨਯੋਗ ਮੁੱਖ ਮੰਤਰੀ ਜੀ ਤੋਂ, ਕਿ ਜੋ ਇਹ ਸਫੈਦੇ ਕੱਟੇ ਗਏ ਹੈ, ਇਹਦੀ ਕਿਸੇ ਉੱਚ ਸੰਸਥਾ ਤੋਂ ਜਾਂਚ ਪੜਤਾਲ ਕਰਵਾਈ ਜਾਵੇ ਜਾਂ ਵਿਜੀਲੈਂਸ ਨੂੰ ਇਹ ਕੇਸ ਮਾਰਕ ਕੀਤਾ ਜਾਵੇ, ਜਿਹਦੇ ਵਿੱਚ ਸਰਪੰਚ ਪੰਚਾਂ ਤੋਂ ਲੈ ਕੇ ਬੀਡੀਪੀਓ ਡੇਰਾਬੱਸੀ, ਥਾਣਾ ਹੰਡੇਸਰਾ ਦਾ ਸਟਾਫ ਔਰ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਦੇ ਸਟਾਫ ਜੋ ਇਸ ਘਪਲੇ ਨੂੰ ਦਬਾਉਣ ਦੀ ਖਾਤਰ ਕਾਗਜ਼ਾਂ ਦੇ ਵਿੱਚ ਨਿਯਮਾਂ ਦੀ ਉਲੰਘਣਾ ਕਰਕੇ ਰਿਪੋਰਟਾਂ ਤਿਆਰ ਕੀਤੀਆਂ ਜਾ ਰਹੀਆਂ। ਲੇਕਿਨ ਅਸੀਂ ਜੋ ਸ਼ਿਕਾਇਤ ਦਿੱਤੀ ਹੋਈ ਹੈ, ਐਸਡੀਐਮ ਡੇਰਾਬੱਸੀ ਨੂੰ ਦਿੱਤੀ ਹੋਈ ਹੈ, ਜੋ ਵਣ ਵਿਭਾਗ ਦਾ ਰੂਲ ਹੈ, ਨਿਯਮ ਹੈ, ਉਹਦੇ ਮੁਤਾਬਕ ਇਹ ਗੈਰ ਕਾਨੂੰਨੀ ਢੰਗ ਨਾਲ ਕੱਟੇ ਗਏ ਆ, ਜੋ ਕਿ ਵਣ ਆਪਣੇ ਵੀ ਜੇ ਦਰਖਤ ਕੱਟਣੇ ਹੋਣ ਤਾਂ ਵੀ ਇਹ ਮਨਜ਼ੂਰੀ ਤੋਂ ਬਿਨਾਂ ਨਹੀਂ ਅਸੀਂ ਕੱਟ ਸਕਦੇ। ਇਸ ਤਰ੍ਹਾਂ ਇਹ ਪੰਚਾਇਤ ਦੀ ਮਿਲੀ ਭੁਗਤ ਨਾਲ ਇਹ ਬਹੁਤ ਵੱਡੇ ਲੈਵਲ ਤੇ ਘਪਲਾ ਹੋਇਆ, ਜਿਸ ਦੀ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਇਹ ਪੰਚਾਇਤ ਤੋਂ ਲੈ ਕੇ ਜਿਹੜੇ ਉੱਪਰ ਅਫਸਰ ਇਸ ਸ਼ਿਕਾਇਤ ਨੂੰ ਇੱਕ ਖਾਨਾ ਪੂਰਤੀ ਕਰਕੇ ਇੱਕ ਬੰਦੇ ਤੇ, ਪਿੰਡ ਦੇ ਜਸਵਿੰਦਰ ਸਿੰਘ, ਨਸੀਬ ਸਿੰਘ ਤੇ ਇਲਜ਼ਾਮ ਲਾ ਰਿਹਾ ਹੈ। ਇੱਕ ਬੰਦਾ 300 ਸਫੈਦਾ ਨਹੀਂ ਕੱਟ ਸਕਦਾ। ਜੇ 300 ਦਾਤਣ ਵੀ ਤੋੜਨੀ ਹੋਵੇ, ਬਣਾਣੀ ਹੋਵੇ, ਤਾਂ ਉਹਨੂੰ ਵੀ ਘੱਟੋ ਘੱਟ ਪੂਰਾ ਦਿਨ ਲੱਗ ਜਾਂਦਾ ਹੈ। ਇਸ ਤਰ੍ਹਾਂ ਇਹ ਮਾਮਲੇ ਬਾਰੇ ਅਸੀਂ ਉਜਾਗਰ ਕੀਤਾ ਹੈ।
ਨਗਲਾ ਸਾਹਿਬ, 300 ਸਫੈਦਾ ਕੱਟਿਆ ਜਾਣਾ ਕੋਈ ਛੋਟਾ ਮਾਮਲਾ ਨਹੀਂ ਹੈ।
ਨਹੀਂ ਜੀ।
ਅਸਲ ਕਾਰਨ ਕੀ ਸਮਝਦੇ ਤੁਸੀਂ ਇਹਦੇ ਪਿੱਛੇ?
ਅਸਲ ਕਾਰਨ ਤਾਂ ਇਹ ਹੈ ਵੀ ਦੇਖੋ, ਜੋ ਹੁਣ ਸਫੈਦੇ ਕੱਟਣ ਤੋਂ ਬਾਅਦ ਜਦੋਂ ਪ੍ਰੈਸ ਮੀਡੀਆ 'ਚ ਮੁੱਦਾ ਉੱਠਿਆ, ਖਬਰਾਂ ਲੱਗੀਆਂ ਤੇ ਸਰਪੰਚ ਨੂੰ ਫੋਨ ਕਰ ਕਰਕੇ ਪੱਤਰਕਾਰਾਂ ਵੱਲੋਂ ਵਰਜਨ ਲਏ ਗਏ। ਜਦੋਂ ਤਸੱਲੀ ਬਖਸ਼ ਜਵਾਬ ਨਹੀਂ ਹੋਇਆ, ਸਰਪੰਚ ਪੰਚ ਫਸਦੇ ਦਿਖੇ, ਤਾਂ ਉਹਨਾਂ ਨੇ ਫਿਰ ਇਹ ਆਪਣੀ ਜੋ ਪੰਚਾਇਤੀ ਕਾਰਵਾਈ ਰਜਿਸਟਰ ਦੇ ਵਿੱਚ ਰੈਜੂਲੇਸ਼ਨ ਪਾ ਕੇ, ਮਤਾ ਪਾ ਕੇ ਬੀਡੀਪੀਓ ਨੂੰ ਇੱਕ ਖਾਨਾ ਪੂਰਤੀ ਲਈ ਜੋ ਕਿ ਘਪਲਾ ਹੋਇਆ ਉਹਨੂੰ ਦਬਾਉਣ ਦੀ ਖਾਤਰ ਇਹ ਕਾਗਜ਼ਾਂ ਦੇ ਵਿੱਚ ਹੇਰਫੇਰ ਕੀਤੀ ਗਈ ਹੈ।
ਜਿਹੜੇ ਜਿਹੜੇ ਅਧਿਕਾਰੀਆਂ ਕੋਲ ਤੁਸੀਂ ਪਹੁੰਚ ਕੀਤੀ ਹੈ ਕਿ ਇਨਸਾਫ ਮਿਲਿਆ ਜਾਵੇ, ਅਸਲੀ ਮਾਮਲਾ ਸਾਹਮਣੇ ਆਵੇ, ਕੋਈ ਉਮੀਦ ਹੈ ਤੁਹਾਨੂੰ ਵੀ ਇਹ ਸਹੀ ਕਾਰਵਾਈ ਹੋਊਗੀ?
ਦੇਖੋ ਜੀ, ਅਸੀਂ ਤਾਂ ਬਹੁਤ ਲੰਬੇ ਸਮੇਂ ਤੋਂ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਦੇ ਘਪਲਿਆਂ ਸੰਬੰਧੀ ਲੜਾਈ ਲੜ ਰਹੇ ਹਾਂ, ਉਹਨਾਂ ਨੂੰ ਬਚਾਉਣ ਦੀ ਖਾਤਰ ਸੰਘਰਸ਼ ਕਰ ਰਹੇ ਹਾਂ, ਭੁੱਖ ਹੜਤਾਲਾਂ ਕਰ ਰਹੇ ਹਾਂ। ਹੁਣ ਵੀ ਅਸੀਂ ਜੋ ਪੰਚਾਇਤੀ ਜ਼ਮੀਨਾਂ 20 ਸਾਲ ਤੋਂ ਮੈਂ ਲੜਾਈ ਲੜਦਾ ਆ ਰਿਹਾ ਤੇ ਮੇਰੇ ਹਰ 6 ਮਹੀਨੇ ਬਾਅਦ ਮੇਰੇ ਤੇ ਪਰਚਾ ਦਰਜ ਹੋ ਕੇ ਜੇਲ੍ਹ ਭੇਜ ਦਿੰਦੇ ਆ। 24ਵਾਂ ਪਰਚਾ ਹੈ, 20 ਸਾਲ ਹੋ ਗਏ, ਜਿਹਦੇ ਵਿੱਚ ਹੁਣ ਅਸੀਂ ਨਗਰ ਕੌਂਸਲ ਜੀਰਕਪੁਰ 15 ਅਗਸਤ 24 ਤੋਂ ਧਰਨੇ ਤੇ ਬੈਠੇ ਆ, ਰੋਸ ਪ੍ਰਦਰਸ਼ਨ ਚੱਲ ਰਿਹਾ ਸ਼ਾਂਤਮਈ ਮਾਹੌਲ ਨਾਲ। ਹੁਣ ਕੋਈ ਪਰਚਾ ਨਹੀਂ ਹੋਇਆ 11 ਮਹੀਨੇ 'ਚ। ਮੇਰਾ ਜਿਹੜਾ ਪਰਚਾ ਹੁੰਦਾ ਸੀ, ਲੱਖ 1.5 ਲੱਖ ਰੁਪਇਆ ਖਰਚਾ ਆ ਜਾਂਦਾ ਸੀ ਤੇ ਮੁੜ ਕੇ ਘਰ ਤੋਂ ਬੇਘਰ ਜੇਲ੍ਹ 'ਚ ਬੰਦੀ ਰਹਿੰਦਾ ਸੀ। ਹੁਣ ਅਸੀਂ ਇਹ ਸ਼ੁਰੂ ਤੋਂ ਹੀ ਮਨ ਬਣਾਇਆ ਹੋਇਆ ਵੀ ਕੋਈ ਵੀ ਗੈਰ ਕਾਨੂੰਨੀ ਢੰਗ ਨਾਲ ਕੋਈ ਕੰਮ ਗਲਤ ਹੁੰਦਾ ਹੈ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਸਰਪੰਚ, ਪੰਚ ਕੋਈ ਵੀ ਹੈ, ਭਾਵੇਂ ਐਮਐਲਏ ਹੈ, ਜਿਵੇਂ ਕਿ ਐਨ.ਕੇ. ਸ਼ਰਮਾ ਨੇ ਪੰਚਾਇਤੀ ਜ਼ਮੀਨ ਸ਼ਾਮਲਾਟ ਦੇ ਉੱਤੇ ਕਬਜ਼ੇ ਕਰਕੇ ਪੈਟਰੋਲ ਪੰਪ ਲਾਇਆ, ਗੁਰੂਕੁਲ ਸਕੂਲ ਦੀ ਬਿਲਡਿੰਗ ਬਣਾਈ ਹੋਈ ਹੈ। ਅਸੀਂ ਸੰਘਰਸ਼ ਕਰ ਰਹੇ ਹਾਂ, ਚੱਲ ਰਹੇ ਹਾਂ, ਲੇਕਿਨ ਇੱਕ ਜੋ ਪੰਜਾਬ ਪੁਲਿਸ ਦਾ ਡੰਡਾ ਤੰਤਰ, ਉਹ ਹਰ ਪਾਰਟੀ ਦੀ ਸਰਕਾਰ 'ਚ ਚੱਲਦਾ ਹੈ ਤੇ ਹੁਣ ਵੀ ਚੱਲਦਾ ਆ ਰਿਹਾ ਹੈ। ਤੇ ਇਹ ਕੇਵਲ ਤੇ ਕੇਵਲ land mafia, mining mafia, housing project mafia ਦੀ ਜਿਹੜੀ ਹੈ ਸਰਕਾਰ ਦੇ ਵਿੱਚ ਪਹੁੰਚ ਹੁੰਦੀ ਹੈ, ਕਿਉਂਕਿ ਇਹਨਾਂ ਨੇ ਵੱਡੇ ਵੱਡੇ ਰਸੂਖਵਾਨ ਲੋਕਾਂ ਨੇ, ਉਦਯੋਗਪਤੀਆਂ ਨੇ, ਪੂੰਜੀਵਾਦੀ ਲੋਕਾਂ ਨੇ ਸਰਕਾਰਾਂ ਨੂੰ ਫੰਡ ਦੇਣੇ ਹੁੰਦੇ ਆ। ਉਸ ਦੇ ਆਧਾਰ ਤੇ ਜਿਵੇਂ ਕਿ ਹੁਣ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਅਕਵਾਇਰ ਕਰਕੇ ਅੱਜ ਐਰੋ ਸਿਟੀ 'ਚ ਦੇਖ ਲਓ ਤੁਸੀਂ, 1.5 ਕਰੋੜ ਰੁਪਇਆ ਜ਼ਿਮੀਂਦਾਰ ਨੂੰ ਏਕੜ ਦਾ ਰੇਟ ਮਿਲਿਆ ਤੇ ਅੱਜ 1.5 ਕਰੋੜ ਰੁਪਏ ਦਾ ਜਿਹੜਾ 100 ਗਜ਼ ਦਾ ਪਲਾਟ ਵੇਚ ਰਿਹਾ ਐਰੋ ਸਿਟੀ 'ਚ। ਇਸ ਤਰ੍ਹਾਂ ਮੈਂ ਇਹ ਲੜਾਈ ਲੜ ਰਿਹਾ ਲੰਬੇ ਸਮੇਂ ਤੋਂ। 2011 'ਚ ਮੈਂ 29 ਦਿਨ ਸਫੈਦੇ ਦੇ ਪੇੜ ਤੇ ਬੈਠ ਕੇ ਧਰਨਾ ਦਿੱਤਾ। ਪੁੱਡਾ ਸਿੰਘਪੁਰਾ ਨਗਲੇ ਦਾ 542 ਏਕੜ ਦਾ ਸਰਕਾਰ ਨੂੰ ਨੋਟੀਫਿਕੇਸ਼ਨ ਰੱਦ ਕਰਨਾ ਪਿਆ। ਅੱਜ ਤੁਸੀਂ ਪੁੱਡਾ ਸਿੰਘਪੁਰਾ ਨਗਲਾ ਜਾ ਕੇ ਦੇਖ ਲਓ ਵੀ 25-30 ਕਰੋੜ ਤੋਂ 50 ਕਰੋੜ ਤੱਕ ਏਕੜ ਵਿਕ ਰਿਹਾ ਜ਼ਿਮੀਂਦਾਰ ਦਾ।
ਜੇਕਰ ਸਹੀ ਕਾਰਵਾਈ ਨਹੀਂ ਹੁੰਦੀ, ਅਗਲਾ ਕੀ ਐਕਸ਼ਨ ਹੋਊਗਾ?
ਦੇਖੋ, ਉਸ ਤੋਂ ਬਾਅਦ ਅਦਾਲਤਾਂ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੀ ਅਸੀਂ ਜਾਵਾਂਗੇ। ਉਸ ਤੋਂ ਬਾਅਦ ਹਾਈ ਕੋਰਟ ਪਹਿਲਾਂ ਹੀ ਇਹ ਜਿਹੜੀਆਂ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਦੇ ਘਪਲੇ ਸੰਬੰਧੀ ਜੋ ਵੀ ਹੈ ਬੜੇ ਸਖਤ ਮੂਡ 'ਚ ਹੈ, ਐਕਸ਼ਨ ਲੈਂਦੀ ਹੈ। ਜਿਵੇਂ ਕਿ ਹੁਣ ਸਾਡੇ ਮਜੀਠੀਆ ਜੀ ਸਰੋਤਾਂ ਤੋਂ ਵੱਧ ਬਣਾਈ ਹੋਈ ਜਾਇਦਾਦ ਬਾਰੇ ਜੋ ਹੈ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਮੋਹਾਲੀ ਜ਼ਿਲ੍ਹੇ ਦੇ ਆਸ-ਪਾਸ ਦੇ ਪਿੰਡਾਂ ਦੀਆਂ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਦੀਆਂ ਕਿਵੇਂ ਤਬਦੀਲ ਮਲਕੀਅਤ ਕੀਤੀ ਗਈਆਂ। ਅਰਬਾਂ ਖਰਬਾਂ ਦਾ ਅਸੀਂ ਸਬੂਤ ਦੇ ਸਕਦੇ ਹਾਂ ਸਰਕਾਰ ਨੂੰ, ਮਜੀਠੀਏ ਦੇ ਖਿਲਾਫ, ਪੰਚਾਇਤ ਮੰਤਰੀ ਦੇ ਖਿਲਾਫ, ਵਣ ਵਿਭਾਗ ਮੰਤਰੀ ਔਰ ਜਿਹੜਾ ਸਥਾਨਕ ਸਰਕਾਰਾਂ ਮੰਤਰੀ, ਪੁੱਡਾ ਮਹਿਕਮਾ ਔਰ ਇੰਡਸਟਰੀ ਡਿਪਾਰਟਮੈਂਟ ਮਹਿਕਮਾ। ਸਾਡੇ ਕੋਲ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਅਸੀਂ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ, ਸਾਨੂੰ ਹਰ ਇੱਕ ਪਿੰਡ ਦੀ ਪੰਚਾਇਤੀ ਸ਼ਾਮਲਾਟ ਜ਼ਮੀਨ ਬਾਰੇ ਪਤਾ ਹੈ, ਕਿੱਥੇ ਕਿੱਥੇ ਘਪਲਾ ਕੀਤਾ ਜੇ ਕਿ ਐਨ.ਕੇ. ਸ਼ਰਮਾ ਨੇ ਔਰ ਮੋਹਾਲੀ ਚ ਕੁਲਵੰਤ ਸਿੰਘ ਐਮਐਲਏ ਆਮ ਆਦਮੀ ਪਾਰਟੀ ਦਾ, ਬਲਵੀਰ ਸਿੰਘ ਸਿੱਧੂ ਵਰਗੇ। ਆਪ ਅਖਬਾਰਾਂ 'ਚ ਪੜ੍ਹਦੇ ਆ, ਦੇਖਦੇ ਆ, ਸਾਡੇ ਕੋਲ ਸਬੂਤ ਹੈ, ਅਸੀਂ ਸਬੂਤ ਦੇ ਆਧਾਰ ਤੇ ਕੰਮ ਕਰਦੇ ਆ। ਅਸੀਂ ਪ੍ਰੈਸ ਮੀਡੀਆ ਰਾਹੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜੋ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਡੀਆਂ ਇਹ ਗੱਲਾਂ ਜਿਹੜੀ ਆਮ ਪਬਲਿਕ 'ਚ ਜਾਂਦੀਆਂ, ਸੁਣਦੇ ਆ ਸਰੋਤੇ, ਉਹਨਾਂ ਨੂੰ ਵੀ ਪਤਾ ਲੱਗਦਾ, ਫਿਰ ਸਾਡੇ ਨਾਲ ਸੰਪਰਕ ਕਰਦੇ ਆ ਵੀ ਸਾਡੀ ਆ ਜ਼ਮੀਨ ਦੱਬ ਲਈ, ਸਾਡੇ ਨਾਲ ਇਹ ਧੱਕੇ ਨਾਲ ਤਬਦੀਲ ਮਲਕੀਅਤ ਹੋ ਗਈ। ਅਸੀਂ ਉਹਨਾਂ ਦੇ ਜਦੋਂ ਕੇਸਾਂ ਨੂੰ ਫੜ ਕੇ ਕਾਰਵਾਈ ਕਰਵਾਉਂਦੇ ਆ ਤੇ ਉਹ ਸਾਡੀ ਮਦਦ ਵੀ ਕਰਕੇ ਜਾਂਦੇ ਆ। ਤੋ ਅੱਜ ਇਸ ਜਿਹੜੀ 300 ਸਫੈਦੇ ਦੇ ਸੰਬੰਧ ਦੇ ਵਿੱਚ ਅੱਜ ਆਪਦੇ ਸਟੂਡੀਓ ਜਾ ਕੇ ਸਾਰੀ ਸਟੇਟਮੈਂਟ ਦਿੱਤੀ ਹੈ। ਅਗਲੀ ਕਾਰਵਾਈ ਅਸੀਂ ਐਸਡੀਐਮ ਡੇਰਾਬੱਸੀ ਸਾਹਿਬ ਤੇ ਡੀਡੀਪੀਓ ਸਾਹਿਬ ਤੋਂ ਇਹ ਸਾਡੀ ਜੋ ਸ਼ਿਕਾਇਤ ਕੀਤੀ ਹੋਈ ਹੈ, ਇਹਦੇ ਬਾਰੇ ਕੀਤੀ ਕਾਰਵਾਈ ਵੇਰਵੇ ਸਹਿਤ ਅਸੀਂ ਆਰਟੀਆਈ ਤੇ ਲਵਾਂਗੇ ਤੇ ਅਗਲਾ ਪ੍ਰੋਸੈਸ ਜ਼ਰੂਰ ਕਰਾਂਗੇ। ਪਰ 300 ਜਿਹੜਾ ਸਫੈਦਾ ਕੱਟਿਆ ਗਿਆ, ਇਹਨਾਂ ਦਾ ਜਿਹੜਾ ਹਿਸਾਬ ਕਿਤਾਬ ਅਸੀਂ ਇਹਨਾਂ ਤੋਂ ਵਸੂਲ ਕਰਕੇ ਜਿਹੜੇ ਦੋਸ਼ੀ ਹੈ ਔਰ ਸਰਪੰਚ ਪੰਚਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਮਹਿਕਮੇ ਨੂੰ ਲਿਖਾਂਗੇ, ਡਾਇਰੈਕਟਰ ਪੰਚਾਇਤ ਨੂੰ, ਵੀ ਤਾਂ ਜੋ ਇਹਨਾਂ ਨੂੰ ਅਹੁਦਿਆਂ ਤੋਂ ਮੁਅੱਤਲ ਕੀਤਾ ਜਾਵੇ।
ਨਗਲਾ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਇਨਸਾਫ ਲੈਣ ਲਈ ਕੋਈ ਵੀ, ਜਿਵੇਂ ਹੁਣ 300 ਸਫੈਦਿਆਂ ਦੀ ਗੱਲ ਹੈ, ਅਕਾਲੀ ਸਰਕਾਰ ਵੀ ਆਈ ਹੈ, ਕਾਂਗਰਸ ਸਰਕਾਰ ਵੀ ਆਈ ਹੈ, ਤੇ ਆਮ ਆਦਮੀ ਪਾਰਟੀ ਦਾ ਕਿਵੇਂ ਲੱਗਦਾ ਤੁਹਾਨੂੰ ਇਨਸਾਫ ਦੇਣ ਦਾ ਸਿਲਸਿਲਾ?
ਦੇਖੋ ਜੀ, ਅਕਾਲੀ ਬੀਜੇਪੀ ਭਾਈਵਾਲ ਸਰਕਾਰ ਔਰ ਕਾਂਗਰਸ ਦਾ ਪਿਛਲੀਆਂ ਸਰਕਾਰਾਂ ਸਮੇਂ ਕੀ ਕੀ ਘਪਲੇ ਕਿੱਥੇ ਕਿੱਥੇ ਹੋਏ ਹੈ, ਉਹ ਸਾਰੇ ਉਜਾਗਰ ਕਰਨ ਨੂੰ ਅਸੀਂ ਤਿਆਰ ਹੈ, ਸਾਡੇ ਕੋਲ ਰਿਕਾਰਡ ਹੈ। ਅਸੀਂ ਬੜੀ ਮਿਹਨਤ ਦੇ ਨਾਲ ਆਮ ਜਨਤਾ ਨੇ, ਲੋਕਾਂ ਨੇ ਤੰਗ ਆ ਕੇ ਕਾਂਗਰਸ, ਅਕਾਲੀ, ਬੀਜੇਪੀ ਵਾਲਿਆਂ ਤੋਂ ਇਹ ਤੀਜਾ ਬਦਲ ਲਿਆਂਦਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ। ਪਰ ਸਰਕਾਰ ਬਣ ਜ਼ਰੂਰ ਗਈ ਹੈ, ਪਰ ਮਸ਼ੀਨਰੀ ਤਾਂ ਉਹੀ ਹੈ। ਲੇਕਿਨ ਅਖਬਾਰਾਂ ਦੇ ਵਿੱਚ, ਟੀਵੀਆਂ ਦੇ ਵਿੱਚ ਭਗਵੰਤ ਮਾਨ ਸਾਹਿਬ ਬੜੇ ਆਪਣਾ ਵਾਅਦੇ ਕਰ ਰਹੇ ਆ, ਪੰਚਾਇਤ ਮੰਤਰੀ ਕਰ ਰਿਹਾ ਸੀ, ਆਹ ਇੰਨੀ ਜ਼ਮੀਨ 9000 ਏਕੜ ਛਡਾ ਲਈ, ਉਹ ਕਿੱਥੇ ਗਈ, ਕਿੱਥੋਂ ਛਡਵਾਈ ਹੈ, ਅੱਜ ਕੌਣ ਉਹਦੇ ਤੇ ਕਾਬਜ ਹੈ? ਇਹ ਸਿਰਫ ਖਾਨਾ ਕਾਗਜ਼ਾਂ ਦੇ ਵਿੱਚ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਪਰ ਮੈਂ 9 ਵਾਰੀ ਭਗਵੰਤ ਮਾਨ ਜੀ ਨੂੰ ਮਿਲਣ ਗਿਆ, ਪਰ ਭਗਵੰਤ ਮਾਨ ਜੀ ਦੇ ਆਸੇ-ਪਾਸੇ ਜਿਹੜੇ ਭ੍ਰਿਸ਼ਟ ਅਧਿਕਾਰੀ ਬੈਠੇ ਆ, ਉਹ ਮੇਰੀ ਮੁਲਾਕਾਤ ਨਹੀਂ ਹੋਣ ਦਿੰਦੇ ਸੀ। ਜਦੋਂ 4 ਮਾਰਚ 2025 ਨੂੰ ਭਗਵੰਤ ਮਾਨ ਸਾਹਿਬ ਜੀਰਕਪੁਰ ਪਹੁੰਚੇ ਤਹਿਸੀਲ ਦੇ ਵਿੱਚ, ਤਹਿਸੀਲਦਾਰਾਂ ਦੀ ਹੜਤਾਲ ਸੀ। ਉਸ ਸਮੇਂ ਮੇਰੇ ਰੋਸ ਪ੍ਰਦਰਸ਼ਨ ਨੂੰ ਤਖਤਪੋਸ਼ ਤੇ ਬੈਠੇ ਹੋਏ ਨੂੰ ਹਲਕਾ ਵਿਧਾਇਕ ਐਮਐਲਏ ਕੁਲਜੀਤ ਸਿੰਘ ਰੰਧਾਵਾ ਨੂੰ ਸੀਐਮ ਸਾਹਿਬ ਨੇ ਪੁੱਛਿਆ ਕਿ ਬਾਬਾ ਜੀ ਕਿਵੇਂ ਬੈਠੇ ਐ, ਰੋਸ ਪ੍ਰਦਰਸ਼ਨ ਦਾ ਇਹ ਬੋਰਡ ਲੱਗਿਆ। ਤਾਂ ਰੰਧਾਵਾ ਸਾਹਿਬ ਨੇ ਦੱਸਿਆ ਵੀ ਇਹ ਸ਼ਾਮਲਾਟ ਜ਼ਮੀਨਾਂ ਦੀ ਲੜਾਈ ਲੜ ਰਹੇ ਆ, ਐਨ ਕੇ ਸ਼ਰਮੇ ਵੱਲੋਂ ਪਰਚਾ ਦਰਜ ਕਰਤਾ ਸੀ। ਉਸ ਸਮੇਂ ਸੀਐਮ ਸਾਹਿਬ ਨੇ ਮੇਰਾ ਮੋਬਾਈਲ ਨੰਬਰ, ਨਾਂ, ਪਤਾ ਲੈ ਕੇ ਤੇ ਐਮਐਲਏ ਸਾਹਿਬ ਨੂੰ ਕਿਹਾ ਵੀ ਬਾਬਾ ਜੀ ਨੂੰ ਕਹਿ ਦਿਓ ਵੀ 2 ਦਿਨ ਬਾਅਦ ਗੱਲ ਕਰੂੰਗਾ। ਸੋਮਵਾਰ, ਮੰਗਲਵਾਰ ਤਾਂ ਫਿਰ ਜਿਹੜੇ ਐਫਸੀਆਰ ਔਰ ਨਵੇਂ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਜੀ ਐਫਸੀਆਰ ਦੇ ਨਾਲ ਆਏ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਜਿਹਦੇ ਵਿੱਚ ਐਫਸੀਆਰ ਸਾਹਿਬ ਅਨੁਰਾਗ ਵਰਮਾ ਜੀ ਨੇ ਕਿਹਾ, ਨਗਲਾ ਸਾਹਿਬ, ਤੁਹਾਡੀ ਸ਼ਿਕਾਇਤ ਤੇ ਪਟਵਾਰੀ ਤੇ ਤਹਿਸੀਲਦਾਰ ਨੂੰ ਚਾਰਜਸ਼ੀਟ ਕਰਤਾ, ਜਿਸ ਦੀ ਪੜਤਾਲ ਰੈਗੂਲਰ ਪੜਤਾਲ ਲਈ ਸੈਸ਼ਨ ਜੱਜ BR Bansal ਜੀ ਨੂੰ ਇਨਕੁਆਰੀ ਮਾਰਕ ਕਰਤੀ ਹੈ। BR Bansal ਜੀ ਜੱਜ ਸਾਹਿਬ ਵੱਲੋਂ 30 ਮਈ ਨੂੰ ਜਿਹੜੀ ਇਨਕੁਆਰੀ ਪੜਤਾਲ ਰਿਪੋਰਟ ਬਣਾ ਕੇ FCR ਸਾਹਿਬ ਦੇ ਦਫ਼ਤਰ ਦੇ ਵਿੱਚ ਭੇਜਤੀ ਹੈ, ਜਿਹਦੇ ਵਿੱਚ ਅਸੀਂ ਪਿਛਲੇ ਹਫਤੇ FCR ਸਾਹਿਬ ਨਾਲ ਡਿਸਕਸ ਕਰਕੇ ਉਹਨਾਂ ਨੇ ਆਪਣੇ ਸਟਾਫ ਪੀਏ ਨੂੰ ਕਿਹਾ ਵੀ ਇਹ ਦੋਨੇ ਸ਼ਿਕਾਇਤਾਂ ਜਿਹੜੀਆਂ NK ਸ਼ਰਮੇ ਵਾਲੀ ਔਰ ਸੁਖਨਾ ਪੇਪਰ ਮਿਲ ਨਗਲੇ ਵਾਲੀ ਜਿਹੜੀ ਸ਼ਾਮਲਾਤ ਲੈਂਡ ਦਾ ਘਪਲਾ ਹੈ, ਉਹ ਦੋਹਾਂ ਦੀ ਰਿਪੋਰਟ ਮੰਗ ਲਈ ਹੈ। ਉਹ ਜਦੋਂ ਸੁਨੇਹਾ ਆਏਗਾ ਉਹਨਾਂ ਵੱਲੋਂ, ਅਸੀਂ ਹਾਜ਼ਰ ਹੋਵਾਂਗੇ ਵੀ ਇਹਨਾਂ ਪੜਤਾਲਾਂ ਦੇ ਵਿੱਚ ਕਿਹਦੇ ਹੱਕ 'ਚ ਪੜਤਾਲ ਹੈ, ਨਹੀਂ ਅਗਲਾ ਰਸਤਾ ਜਿਹੜਾ ਸਾਡਾ ਹਾਈ ਕੋਰਟ ਦੇ ਲਈ ਤਿਆਰੀ ਹੈ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।